Thakur, councillor, ward number ਛੱਤੀ।
ਅੱਛਾ, ਕਿਵੇਂ ਇਹ ਹੋ- ਹਾਦਸਾ ਕਿਵੇਂ ਹੋਇਆ?
ਸਰ, ਇਹ ਹਾਦਸਾ ਕੋਈ ਗਿਆਰਾਂ ਵਜੇ ਦੇ ਕਰੀਬ ਇੱਕ ਮੈਨੂੰ ਕਾਲ ਆਈ ਹੈ।
ਹੂੰ
ਇਲਾਕਾ ਨਿਵਾਸੀਆਂ ਨੇ ਮੈਨੂੰ ਕਾਲ ਕੀਤੀ ਕਿ ਇੱਥੇ ਕੋਈ ਬਲਾਸਟ ਹੋਇਆ। ਬਲਾਸਟ ਦੀ ਆਵਾਜ਼ ਤਾਂ ਮੇਰਾ ਇੱਕ ਕਿਲੋਮੀਟਰ ਦੂਰ ਘਰ ਹੈ ਇੱਥੋਂ, ਉੱਥੇ ਵੀ ਆਵਾਜ਼ ਸੁਣਾਈ ਦਿੱਤੀ ਹੈ, ਬਟ ਜਦੋਂ ਇੱਥੇ ਆ ਕੇ ਦੇਖਿਆ ਤੇ ਬਹੁਤ ਮੰਜ਼ਰ ਖਰਾਬ ਸੀਗਾ ਇੱਥੇ ਦਾ, ਦੇਖਿਆ ਨਹੀਂ ਜਾ ਰਿਹਾ ਸੀਗਾ, ਕਿਉਂਕਿ ਇੱਕ ਕੈਜੂਅਲਟੀ ਹੋ ਗਈ ਹੈ ਤੇ ਪਲੱਸ ਦੋ ਜਿਹੜੇ ਬੰਦੇ ਸੀ ਉਹਨਾਂ ਦੀ ਹਾਲਤ ਜ਼ਿਆਦਾ ਗੰਭੀਰ ਹੈ, ਉਹਨਾਂ ਨੂੰ ਇਲਾਜ ਲਈ ਭੇਜ ਦਿੱਤਾ ਗਿਆ ਨੇੜੇ ਦੇ ਹਸਪੀਟਲ ਦੇ ਵਿੱਚ।
ਹੂੰ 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 ਅੱਛਾ। ਹੂੰ ਹੂੰ
ਬਾਕੀ ਐਂਬੂਲੈਂਸ ਆਈ ਹੈ, ਫੋਰੈਂਸਿਕ ਟੀਮ ਦੀ ਡਿਮਾਂਡ ਕਰ ਦਿੱਤੀ ਗਈ ਹੈ।
ਹੂੰ
ਐਸਐਚਓ ਸਾਹਿਬ, ਪ੍ਰਸ਼ਾਸਨ ਸਾਰਾ ਮੌਕੇ ਤੇ, ਤੇ ਕੋਸ਼ਿਸ਼ ਹੈ ਸਾਡੀ ਉਹਨਾਂ ਦੀ ਜਾਨ ਜਿਹੜੀ ਬਚ ਸਕੇ, ਉਹਨਾਂ ਵੱਲ ਲੱਗੇ ਹੋਏ ਹੈ।
ਹੂੰ ਹੂੰ ਅੱਛਾ, ਕੌਣ ਹੈ ਜਿਸ ਦੀ ਮੌਤ ਹੋਈ ਹੈ ਤੇ ਦੋ ਬੰਦੇ ਕੌਣ ਨੇ?
ਇੰਦਰ ਨਾਮ ਦੱਸਿਆ ਜਾ ਰਿਹਾ ਜੀ, ਦੱਸਣ ਦੇ ਮੁਤਾਬਿਕ ਇੰਦਰ ਨਾਮ ਹੈਗਾ।
ਹੂੰ ਅੱਛਾ।
ਇਹ ਕਬਾੜ ਦਾ ਕੰਮ ਕਰਦੇ ਸੀ, ਪ੍ਰਵਾਸੀ ਲੋਕ ਨੇ, ਤੇ ਦੋ ਬੰਦੇ ਜਿਹੜੇ ਸੀ ਉਹ ਵੀ ਇਹਦੇ ਸਾਥੀ ਨੇ।
ਹੂੰ ਅੱਛਾ, ਬਲਾਸਟ ਕਿਉਂ ਹੋਇਆ ਹੈ? ਸਿਲੰਡਰ ਹੋਇਆ, ਕੀ ਹੋਇਆ ਇਹ?
ਇਹ ਹਾਲੇ ਜੀ ਇਸੇ ਕਰਕੇ ਪ੍ਰਸ਼ਾਸਨ ਟੀਮ ਮੰਗਾਈ ਆਪਾਂ।
ਹੂੰ
ਮੈਂ ਉਹਨਾਂ ਨਾਲ ਗੱਲ ਕਰਕੇ ਐਸਐਚਓ ਸਾਹਿਬ ਦਾ ਐਸਐਚਓ ਸਾਹਿਬ ਨਾਲ ਗੱਲ ਕੀਤੀ ਹੈ, ਇਹਦੀ ਫੋਰੈਂਸਿਕ ਟੀਮ ਦੀ ਡਿਮਾਂਡ ਰੱਖੀ ਔਰ ਆ ਰਹੀ ਜਲਦੀ, ਆਪਾਂ ਤੁਹਾਨੂੰ ਸਾਰੇ ਇਸ ਚੀਜ਼ ਨੂੰ ਕਲੀਅਰ ਕਰ ਦਾਂਗੇ।
ਹੂੰ ਅੱਛਾ, ਇਹ ਇਹ ਇੱਕ ਪੂਰਾ ਮਤਲਬ ਜੇ ਰੈਜ਼ੀਡੈਂਸ਼ੀਅਲ ਏਰੀਆ ਹੈ, ਉਸ ਜਗ੍ਹਾ ਦੇ ਉੱਪਰ ਇਸ ਤਰੀਕੇ ਦੇ ਨਾਲ ਕੁਝ?
ਸਰ, ਇਹ ਤਾਂ ਇਲਾਕੇ ਦੇ ਜਿਹੜੇ ਸਾਹਮਣੇ ਘਰ ਉਹਨਾਂ ਨੂੰ ਵੀ ਨਹੀਂ ਪਤਾ ਲੱਗਣ ਦਿੰਦੇ ਵੀ ਅੰਦਰ ਹੋ ਕੀ ਰਿਹਾ। ਛੋਟੇ ਹਾਥੀ 'ਚ ਮਾਲ ਆ ਰਿਹਾ, ਮੇਰੇ ਨਾਲ ਆ ਲੋਕ ਖੜੇ ਨੇ, ਸੌ ਸੌ ਮੀਟਰ ਦੇ ਘਰ ਹੈ ਜੀ। ਇਹ ਕਹਿੰਦੇ ਅਸੀਂ ਅੱਜ ਦਰਵਾਜ਼ਾ ਖੁੱਲ੍ਹਾ ਦੇਖਿਆ ਤੇ ਪਤਾ ਲੱਗਾ ਇਹ ਕੁਛ ਅੰਦਰ ਹੈਗਾ ਜੀ।
ਹੂੰ ਅੱਛਾ।
ਇਹ ਛੋਟੇ ਹਾਥੀ ਸਮਾਨ ਲਿਆਣਾ, ਅੰਦਰ ਦੇਖੋ ਖੁੱਲੀ ਜਗ੍ਹਾ, ਚਾਰ ਦੀਵਾਰੀ ਬਾਹਰ ਹੈਗੀ ਆ।
ਹੂੰ
ਇਹ ਕਰ ਰਹੇ ਇਹ ਚੀਜ਼ ਅ, ਬਿਲਕੁਲ ਇਲਾਕਾ ਨਿਵਾਸੀਆਂ ਨਾਲ ਕਰਕੇ ਔਰ ਪ੍ਰਸ਼ਾਸਨ ਨਾਲ ਗੱਲ ਕਰਕੇ ਬਰਦਾਸ਼ਤ ਨਹੀਂ ਕੀਤੀ ਜਾਏਗੀ ਇਸ ਚੀਜ਼ ਦਾ, ਪ੍ਰੋਪਰ ਬਣਦੀ ਕਾਰਵਾਈ ਕਰਾਵਾਂਗੇ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਸਰ ਆਈ ਹੈ, ਜਿੱਦਾਂ ਉਹਨਾਂ ਨੇ ਦੇਖਿਆ, ਅ, ਇੱਕ ਤਾਂ ਜਿਹੜਾ ਐਂਬੂਲੈਂਸ ਦੀ ਕਾਲ ਕਰਕੇ ਉਹਨਾਂ ਬੁਲਾਈ ਹੈ, ਬਾਕੀ ਹੁਣ ਫੋਰੈਂਸਿਕ ਟੀਮ ਆ ਰਹੀ ਹੈ, ਉਹਦੀ ਡਿਮਾਂਡ ਕੀਤੀ ਐਸਐਚਓ ਸਾਹਿਬ ਨੇ, ਤੇ ਜੋ ਵੀ ਇਹਦਾ ਨਿਕਲਦਾ ਦੇਖਦੇ ਕੀ ਪ੍ਰੋਬਲਮ ਰਹੀ ਇਹਦੀ।
ਹੂੰ ਹੂੰ ਹੂੰ
ਔਰ ਸਾਡੇ ਕੋਲ ਇਹ ਥੋੜੀ ਜੀ ਡੀਵੀਆਰ ਮਿਲ ਗਿਆ ਸਾਨੂੰ, ਕੈਮਰੇ ਲੱਗੇ ਹੋਏ ਸੀ, ਡੀਵੀਆਰ ਤੋਂ ਸਾਨੂੰ ਪੂਰਾ ਕਲੀਅਰ ਹੋ ਜਾਏਗਾ, ਕਿਉਂਕਿ ਸਾਹਮਣੇ ਕੈਮਰੇ ਲੱਗੇ ਨੇ, ਅਗਰ ਚੱਲਦੇ ਹੋਏ ਤੇ ਉਸ ਹਿਸਾਬ ਨਾਲ ਫਿਰ ਐਸਐਚਓ ਸਾਹਿਬ ਉਸ ਨੂੰ ਵੈਰੀ।
ਹੂੰ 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 ਹੂੰ।
ਭਾਈ, ਕੀ ਨਾਮ ਹੈ ਤੁਹਾਡਾ?
ਜੋਨੀ ਜੀ।
ਜੋਨੀ ਜੀ, ਕਿੱਥੇ ਰਹਿਣ ਵਾਲੇ ਹੋ?
ਮੈਂ ਕਿਸ਼ਨਪੁਰ ਰਹਿੰਦਾ ਜੀ।
ਕਿਸ਼ਨਪੁਰੇ ਦੇ। ਕੀ ਗੱਲਬਾਤ ਕੀ ਹੋਈ ਸੀਗੀ?
ਭਾਈ, ਮੈਂ ਇਧਰੋਂ ਆਂਦਾ ਪਿਆ ਸੀਗਾ ਅੰਗੂਰ ਵਾਲੀ ਬੇਲ ਵੱਲੋਂ, ਆਵਾਜ਼ ਬਹੁਤ ਜ਼ਬਰਦਸਤ ਆਈ।
ਅੱਛਾ ਜੀ। ਅੱਛਾ ਜੀ।
ਜੋ ਆਵਾਜ਼ ਆਈ ਤਾਂ ਮੈਂ ਪਿਛਲੀ ਗਲੀ 'ਚ ਵੜ ਗਿਆ, ਮੈਂ ਕਿਹਾ ਇੱਥੇ ਨਾ ਕੁਝ ਹੋ ਗਿਆ ਹੋਵੇ। ਉਹ ਫੱਟੇ ਲਾਂਦੇ ਪਏ, ਮੈਂ ਕਿਹਾ ਉਹ ਡਿੱਗੇ ਹੋਣੇ, ਪਰ ਫੱਟੇ ਦੀ ਆਵਾਜ਼ ਨਹੀਂ ਸੀਗੀ, ਇਹ ਆਵਾਜ਼ ਹੀ ਇਦਾਂ ਦੀ ਸੀ ਜਾਂ ਬੰਬ ਹੁੰਦਾ ਪੂਰਾ।
ਅੱਛਾ ਜੀ। ਹੂੰ। ਅੱਛਾ ਜੀ।
ਤੇ ਉਧਰਲੀ ਗਲੀ ਦੇ ਮੁੰਡੇ ਮੇਰੇ ਨਾਲ ਬਹਿ ਕੇ ਇੱਧਰਲੇ ਪਾਸੇ ਆਏ।
ਅੱਛਾ ਜੀ।
ਜਦੋਂ ਆਪਾਂ ਗਲੀ 'ਚ ਆਏ ਤਾਂ ਦੇਖਿਆ ਇੱਥੇ ਤੇ ਰਸ਼ ਪਿਆ ਹੋਇਆ ਤੇ ਦੋ ਬੰਦੇ ਇੱਦਾਂ ਹੀ ਪਏ ਹੋਏ ਥੱਲੇ, ਤੇ ਫਿਰ ਉਹਨਾਂ ਨੂੰ ਭੇਜਿਆ ਆਪਣੀਆਂ ਗੱਡੀਆਂ 'ਚ।
ਅੱਛਾ। ਹੂੰ।
ਐਂਬੂਲੈਂਸ ਨੂੰ ਕਿੰਨੇ ਚਿਰ ਦਾ ਫੋਨ ਕੀਤਾ ਤੇ ਆਵਾਜ਼ ਇੰਨੀ ਕਿ ਜ਼ਬਰਦਸਤ ਸੀਗੀ।
ਹੂੰ। ਹੂੰ।
ਤੇ ਕਬਾੜ ਦਾ ਕੰਮ ਆ ਇਹ, ਕੋਈ ਸਿਲੰਡਰ ਲੱਗਦਾ ਨਹੀਂ ਹੈਗਾ ਤੇ ਪਲਾਸਟਿਕ ਦਾ ਕਬਾੜ ਦੇ ਚੀਜ਼ਾਂ 'ਚ ਕੋਈ ਪੁਰਾਣਾ ਮਾਲ ਆ ਜਾਂਦਾ, ਬੰਬ ਕੋਈ ਵੀ ਚੀਜ਼ਾਂ ਲਾ ਲਓ, ਰਿਪੇਅਰ ਹੋਣਾ ਪਰ ਖਰਾਬ ਜਿਹੜੇ ਫਟ ਉਹ ਚੀਜ਼ਾਂ ਆਈਆਂ ਇੱਥੇ।
ਹੂੰ। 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 ਮੌਤ ਵੀ ਹੋਈ ਹੈ?
ਹਾਂਜੀ, ਇੱਕ ਤਾਂ ਭਾਜੀ ਬਿਲਕੁਲ ਚਿੱਥੜੇ ਏਦਾਂ ਉੱਡ ਕੇ, ਉਂਗਲੀ ਅਜੇ ਦੋ ਹੋ ਗਈ ਨਾ, ਆ ਸਕੂਲ ਦੀ ਬੈਕ ਸਾਈਡ ਡਿੱਗੀ ਹੋਈ ਆ।
ਹੂੰ। ਅੱਛਾ।
ਆਹ ਤੁਸੀਂ ਸ਼ੀਸ਼ੇ ਦੇਖੋ।
ਕੰਮ ਕਰਦਾ ਹੋਣਾ ਨਾ?
ਤੇ ਘਾਇਲ ਕਿੰਨੇ ਕਿੰਨੇ ਹੋਏ ਸਰ?
ਘਾਇਲ ਭਾਜੀ ਦੋ ਜਣੇ ਹੋਏ ਆ, ਦੋ ਜਣੇ ਘਾਇਲ ਹੋਏ, ਇੱਕ ਜਣਾ ਤੇ ਬਿਲਕੁਲ ਹੀ ਫਟ ਹੀ ਗਿਆ ਭਾਜੀ ਪੂਰਾ।
ਦੋ ਜਣੇ ਘਾਇਲ ਹੋਏ। ਤੇ ਕੰਮ ਇਸ ਜਗ੍ਹਾ ਦੇ ਉੱਤੇ ਕਿਸ ਚੀਜ਼ ਦਾ ਹੁੰਦਾ ਸੀਗਾ?
ਕਬਾੜ ਦਾ ਕੰਮ ਆ ਭਾਜੀ।
ਕਬਾੜ ਦੇ ਕੰਮ ਹੁੰਦਾ।
ਹਾਂਜੀ, ਪਤਾ ਹੀ ਨਹੀਂ, ਅੱਜ ਪਤਾ ਲੱਗਾ ਕਬਾੜ ਦਾ ਕੰਮ ਹੁੰਦਾ ਪਿਆ ਇੱਥੇ,
ਕੰਮ ਕਰਦਾ ਹੋਣਾ ਨਾ?
ਆਪਣੇ ਕੰਮ ਆ।
ਕਿਸੇ ਨੂੰ ਪਤਾ ਹੀ ਨਹੀਂ ਹੈਗਾ।
ਹਾਈ ਸਰ, ਕੀ ਮਾਮਲਾ ਕੀ ਹੈ, ਕਿੱਥੇ ਦੀ ਇਹ ਘਟਨਾ ਹੈ?
ਹਾਂ, ਸੰਤੋਖਪੁਰੇ ਵਿੱਚ ਨੀਵੀਂ ਆਬਾਦੀ, ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕਬਾੜ ਵਾਲੀ ਜਿਹੜੀ ਹੈਗੀ ਹੈ ਕੋਈ ਫੈਕਟਰੀ ਟਾਈਪ ਹੈ, ਉੱਥੇ ਬਲਾਸਟ ਹੋਇਆ ਹੈ।
ਮੈਂ ਇਮੀਡੀਏਟਲੀ ਮੌਕੇ 'ਤੇ ਪਹੁੰਚਿਆ ਹਾਂ। ਹੁਣ ਫੋਰੈਂਸਿਕ ਟੀਮ ਨੂੰ ਕਾਲ ਕੀਤੀ ਹੈ, ਆਪਾਂ ਬਲਾਸਟ ਦਾ ਕਾਰਨ ਜਾਣ ਲੈਂਦੇ ਹਾਂ ਕੀ ਹੈਗਾ ਆ। ਇਹਦੇ ਵਿੱਚ ਔਨ the spot ਇੱਕ ਜਣੇ ਦੀ ਡੈਥ ਹੋ ਗਈ ਹੈ, ਦੋ ਇੰਜਰਡ ਸੀ, ਉਹਨਾਂ ਨੂੰ ਹਸਪੀਟਲ ਲੈ ਕੇ ਗਏ।
ਜੀ। ਸਰ, ਇਹ ਬਲਾਸਟ ਕਿਹੜਾ ਹੋਇਆ ਹੈ? ਸਿਲੰਡਰ ਦਾ ਬਲਾਸਟ ਹੈ? ਕਿੱਦਾਂ ਦਾ ਬਲਾਸਟ ਹੋਇਆ? ਉਹ ਲੱਗਦਾ ਨਹੀਂ ਹੈ ਸਿਲੰਡਰ ਦਾ ਕਿਹੜਾ ਬਲਾਸਟ ਹੋਇਆ ਹੈ।
ਨਹੀਂ ਜੀ, ਔਨ the spot ਇੱਦਾਂ ਦਾ ਦੱਸਣਾ ਕੋਈ ਅ, ਨਹੀਂ ਹੈਗਾ।
ਜੀ।
ਆਪਾਂ ਇੱਕ ਵਾਰੀ ਚੈੱਕ ਕਰਾਉਣੇ, ਉਸੇ ਕਰਕੇ ਫੋਰੈਂਸਿਕ ਟੀਮ ਬੁਲਾਈ ਹੈ ਇੱਥੇ।
ਤੇ ਸਰ, ਆਸੇ-ਪਾਸੇ ਸਕੂਲ ਹੈਗਾ, ਆਸੇ-ਪਾਸੇ ਮੁਹੱਲਾ ਵੀ ਹੈਗਾ, ਕਿੱਦਾਂ ਬਲਾਸਟ ਹੁੰਦਾ? ਸਕੂਲ ਦੇ ਸ਼ੀਸ਼ੇ ਵੀ ਟੁੱਟ ਜਾਂਦੇ ਨੇ। ਆ ਸੰਡੇ ਕਾਰਨ ਕਿਹੜੇ ਬੱਚੇ ਨਹੀਂ ਆਏ ਤੇ ਬਾਈ ਚਾਂਸ ਸਕੂਲ ਹੋ ਚੱਲਦਾ ਹੁੰਦਾ ਤੇ ਕਿੰਨੀ ਭਾਜੜ ਦੌੜ ਕਿਹੜੀ ਇਸ ਦੇ ਉੱਤੇ ਪੈ ਜਾਣੀ ਸੀ?
ਨਹੀਂ, ਚਲੋ ਚੈੱਕ ਕਰਵਾਉਂਦੇ ਹਾਂ ਕੀ ਹੈਗਾ, ਕੀ ਕਾਰਨ ਕੀ ਹੈ, ਉਹ ਵੈਰੀਫਾਈ ਕਰਦੇ ਹਾਂ ਆਪਾਂ।
ਜੀ।
ਸਰ, ਜਿਹਦੀ ਡੈਥ ਹੋਈ ਉਹਦਾ ਨਾਮ ਕੀ ਹੈ?
ਇਹ ਵੈਰੀਫਾਈ ਕਰਨਾ ਬਾਕੀ, ਮੈਂ ਵੀ ਬ੍ਰਦਰ ਹੁਣੇ ਆਇਆ।
ਠੀਕ ਹੈ ਸਰ, thank you ਜੀ ਬਹੁਤ।